ਓ ਮੈਂ ਨੀਵਾਂ ਤੇ ਮੇਰਾ ਮੁਰਸ਼ਿਦ ਉੱਚਾ, ਤੇ ਮੈਂ ਉੱਚਿਆਂ ਦੇ ਸੰਗ ਲਾਈਆਂ। ਓ ਸਦਕੇ ਜਾਵਾਂ ਇਹਨਾਂ ਉੱਚਿਆਂ ਦੇ, ਤੇ ਜਿਨ੍ਹਾਂ ਨੀਵਿਆਂ ਸੰਗ ਨਿਭਾਈਆਂ। ਉਹ ਰੱਬ ਕੋਲੋਂ ਡਰ ਕੇ ਰਹੀਏ, ਰੱਬ ਕੋਲੋਂ ਡਰ ਕੇ ਰਹੀਏ, ਫਕਰਾਂ ਨੂੰ ਨਾ ਮਾੜਾ ਕਹੀਏ, ਫਕਰਾਂ ਨੂੰ ਨਾ ਮਾੜਾ ਕਹੀਏ। ਐਵੇਂ ਨਾ ਬਹਿਸ ਚ ਪਈਏ, ਐਵੇਂ ਨਾ ਬਹਿਸ ਚ ਪਈਏ, ਕੁਝ ਵੀ ਤੇ ਆਉਂਦਾ ਨੀ। ਸੰਤਾਂ ਦੀ ਨਿੰਦਿਆ ਕਰਦਾ ਬੰਦਾ ਸੁਖ ਪਾਉਂਦਾ ਨੀ, ਫਕਰਾਂ ਦੀ ਨਿੰਦਿਆ ਕਰਦਾ ਬੰਦਾ ਸੁਖ ਪਾਉਂਦਾ ਨੀ, ਸੰਤਾਂ ਦੀ ਨਿੰਦਿਆ ਕਰਦਾ। ਉਹ ਰੱਬ ਦੇ ਜੋ ਭਗਤ ਪਿਆਰੇ, ਰੱਬ ਦੇ ਜੋ ਭਗਤ ਪਿਆਰੇ, ਜਿਉਂਦੇ ਉਹ ਨਾਮ ਸਹਾਰੇ, ਜਿਉਂਦੇ ਉਹ ਨਾਮ ਸਹਾਰੇ। ਉਹਨਾਂ ਨੂੰ ਦੱਸਦੇ ਮਾੜੇ, ਉਹਨਾਂ ਨੂੰ ਦੱਸਦੇ ਮਾੜੇ, ਆਪ ਉਹ ਤੇ ਆਉਂਦਾ ਨੀ। ਫਕਰਾਂ ਦੀ ਨਿੰਦਿਆ ਕਰਦਾ ਬੰਦਾ ਸੁਖ ਪਾਉਂਦਾ ਨੀ, ਸੰਤਾਂ ਦੀ ਨਿੰਦਿਆ ਕਰਦਾ ਬੰਦਾ ਸੁਖ ਪਾਉਂਦਾ ਨੀ, ਫਕਰਾਂ ਦੀ ਨਿੰਦਿਆ ਕਰਦਾ। ਉਹ ਫਿਰਦੇ ਨੇ ਵਾਂਗ ਸ਼ਦਾਈਆਂ, ਫਿਰਦੇ ਨੇ ਵਾਂਗ ਸ਼ਦਾਈਆਂ, ਫਕਰਾਂ ਨਾਲ ਕਰਨ ਜਦਾਈਆਂ। ਉਹ ਫਿਰਦੇ ਨੇ ਵਾਂਗ ਸ਼ਦਾਈਆਂ, ਫਕਰਾਂ ਨਾਲ ਕਰਨ ਜਦਾਈਆਂ, ਗਲ ਦੇ ਵਿੱਚ ਲੀਰਾਂ ਪਾਈਆਂ, ਰਾਮ ਕੀ ਤੋਂ ਆਉਂਦਾ ਨੀ। ਸੰਤਾਂ ਦੀ ਨਿੰਦਿਆ ਕਰਦਾ ਬੰਦਾ ਸੁਖ ਪਾਉਂਦਾ ਨੀ, ਫਕਰਾਂ ਦੀ ਨਿੰਦਿਆ ਕਰਦਾ। ਉਹ ਕੇਸਾਂ ਤੋਂ ਜਟਾ ਬਣਾ ਕੇ, ਕੇਸਾਂ ਤੋਂ ਜਟਾ ਬਣਾ ਕੇ, ਗਲ ਦੇ ਵਿੱਚ ਭਗਮਾ ਪਾ ਕੇ, ਗਲ ਦੇ ਵਿੱਚ ਭਗਮਾ ਪਾ ਕੇ, ਦਰ ਦਰ ਤੇ ਅਲਖ ਜਗਾ ਕੇ, ਰੱਬ ਨੂੰ ਤੇ ਆਉਂਦਾ ਨੀ। ਫਕਰਾਂ ਦੀ ਨਿੰਦਿਆ ਕਰਦਾ ਬੰਦਾ ਸੁਖ ਪਾਉਂਦਾ ਨੀ, ਸੰਤਾਂ ਦੀ ਨਿੰਦਿਆ ਕਰਦਾ ਬੰਦਾ ਸੁਖ ਪਾਉਂਦਾ ਨੀ, ਫਕਰਾਂ ਦੀ ਨਿੰਦਿਆ ਕਰਦਾ। ਉਹ ਪਿੱਛੋਂ ਉਹ ਬੈਠ ਕੇ ਰੋਵੇ, ਪਿੱਛੋਂ ਉਹ ਬੈਠ ਕੇ ਰੋਵੇ, ਦੁੱਖਾਂ ਵਿੱਚ ਜਿੰਦ ਪਰੋਵੇ, ਦੁੱਖਾਂ ਵਿੱਚ ਜਿੰਦ ਪਰੋਵੇ। ਬੰਦਾ ਜੋ ਪਾਪੀ ਹੋਵੇ ਸੀਸ ਨੂੰ ਝੁਕਾਉਂਦਾ ਨੀ। ਫਕਰਾਂ ਦੀ ਨਿੰਦਿਆ ਕਰਦਾ ਬੰਦਾ ਸੁਖ ਪਾਉਂਦਾ ਨੀ, ਸੰਤਾਂ ਦੀ ਨਿੰਦਿਆ ਕਰਦਾ।
ਉਹ ਸੱਚੀ ਗੱਲ ਸ਼ੈਂਬਰ ਕਹਿੰਦਾ, ਸੱਚੀ ਗੱਲ ਸ਼ੈਂਬਰ ਕਹਿੰਦਾ, ਰੱਬ ਤੋਂ ਮੈਂ ਡਰ ਕੇ ਰਹਿੰਦਾ, ਰੱਬ ਤੋਂ ਮੈਂ ਡਰ ਕੇ ਰਹਿੰਦਾ। ਚੇਤੇ ਕਰੇ ਉੱਠਦਾ ਬਹਿੰਦਾ, ਰੱਬ ਨੂੰ ਭੁਲਾਉਂਦਾ ਨੀ। ਫਕਰਾਂ ਦੀ ਨਿੰਦਿਆ ਕਰਦਾ ਬੰਦਾ ਸੁੱਖ ਪਾਉਂਦਾ ਨੀ, ਸੰਤਾਂ ਦੀ ਨਿੰਦਿਆ ਕਰਦਾ ਬੰਦਾ ਸੁੱਖ ਪਾਉਂਦਾ ਨੀ, ਫਕਰਾਂ ਦੀ ਨਿੰਦਿਆ ਕਰਦਾ। ਲੋ ਇੰਨਾ ਕੁਛ ਕਹਿੰਦੇ ਹੋਏ ਖੇਮਾ ਜਾਜਕਾਂ, ਜਿਨ੍ਹਾਂ ਸੱਜਣਾ ਨੇ, ਮੇਰੇ ਵੀਰਾਂ ਨੇ ਬਹੁਤ ਸਾਰਾ ਸੰਗਤਾਂ ਵੱਲੋਂ ਮਾਣ ਆਇਆ, ਬਹੁਤ ਬਹੁਤ ਧੰਨਵਾਦ, ਸ਼ੁਕਰਗੁਜ਼ਾਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ।